ਅੱਜ ਇੱਕ ਅਹਿਮ ਕੈਬਨਿਟ ਦੀ ਮੀਟਿੰਗ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਈ। ਕਾਫੀ ਵਿਚਾਰ ਵਟਾਂਦਰੇ ਤੋਂ ਬਾਅਦ, ਕਿਉਂਕਿ ਕੱਲ੍ਹ ਤੋਂ ਪੰਜਾਬ ਦਾ ਬਜਟ ਸੈਸ਼ਨ ਜਿਹੜਾ ਉਹ ਸਟਾਰਟ ਹੋ ਰਿਹਾ, ਕੱਲ੍ਹ ਤੋਂ ਲੈ ਕੇ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ, 21 ਮਾਰਚ ਤੋਂ ਲੈ ਕੇ 28 ਮਾਰਚ ਤੱਕ ਜਿਹੜਾ ਉਹ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਹੋਣਾਗਾ। ਇਸ ਬਜਟ ਸੈਸ਼ਨ ਦੌਰਾਨ 26 ਮਾਰਚ ਨੂੰ ਪੰਜਾਬ ਦਾ ਸਾਲਾਨਾ ਬਜਟ 2025-26 ਬਜਟ ਜਿਹੜਾ 2025-26 ਉਹ 26 ਮਾਰਚ ਨੂੰ, 26 ਮਾਰਚ ਨੂੰ ਪੇਸ਼ ਹੋਣਾਗਾ। ਅੱਜ ਉਹਨੂੰ ਲੈ ਕੇ ਕਾਫੀ ਵਿਚਾਰ ਵਟਾਂਦਰੇ ਅੱਜ ਦੀ ਇਸ ਕੈਬਨਿਟ ਮੀਟਿੰਗ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਲ, ਸਾਰੇ ਕੈਬਨਿਟ ਕੁਲੀਗਸ ਦੇ ਨਾਲ ਹੋਈਆਂ ਔਰ ਬਿਲਕੁਲ ਅੱਜ ਬਜਟ ਜਿਹੜਾ 2025-26 ਦਾ, ਉਹਨੂੰ ਅੱਜ ਦੀ ਕੈਬਨਿਟ ਦੇ ਅੰਦਰ ਪਾਸ ਕੀਤਾ ਗਿਆ। ਜਿਹੜਾ ਬਜਟ 26 ਮਾਰਚ ਨੂੰ ਸਾਲ 2025-26 ਲਈ ਪੇਸ਼ ਹੋਣਾਗਾ, ਉਹਦੇ ਤੇ ਵਿਚਾਰ ਵਟਾਂਦਰੇ ਤੋਂ ਬਾਅਦ ਅੱਜ ਦੀ ਕੈਬਨਿਟ ਦੇ ਵਿੱਚ ਉਹਨੂੰ ਪ੍ਰਵਾਨਗੀ ਦਿੱਤੀ ਗਈ ਆ, ਉਹਨੂੰ ਅਲਾਉ ਕੀਤਾ ਗਿਆ। ਸੋ ਹੁਣ ਇਹ ਬਜਟ ਜਿਹੜਾ ਗਾ ਉਹ ਮਾਨਯੋਗ ਪੰਜਾਬ ਦੇ ਰਾਜਪਾਲ ਸਾਹਿਬ ਕੋਲੇ ਭੇਜਿਆ ਜਾਊਗਾ ਔਰ ਜਦੋਂ ਮਾਨਯੋਗ ਗਵਰਨਰ ਸਾਹਿਬ ਦੀ ਪ੍ਰਵਾਨਗੀ ਮਿਲ ਗਈ ਤਾਂ ਪ੍ਰਵਾਨਗੀ ਤੋਂ ਬਾਅਦ 26 ਮਾਰਚ ਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਰੱਖਿਆ ਜਾਊਗਾ ਔਰ 26 ਨੂੰ ਤੇ 27 ਨੂੰ ਜਿੰਨੀਆਂ ਵੀ ਪੰਜਾਬ ਦੀਆਂ ਜਿਹੜੇ ਜਿਹੜੇ ਸਿਆਸੀ ਧਿਰਾਂ ਪੰਜਾਬ ਦੀ ਵਿਧਾਨ ਸਭਾ 'ਚ ਨੁਮਾਇੰਦਗੀ ਕਰਦੀਆਂ ਨੇਗੀਆਂ, ਉਹ ਸਾਰੀਆਂ ਆਪਣੇ ਵਿਊ ਪੁਆਇੰਟ, ਆਪਣੇ ਵਿਚਾਰ ਵਿਧਾਨ ਸਭਾ 'ਚ ਰੱਖਣਗੀਆਂ ਔਰ ਉਸ ਤੋਂ ਬਾਅਦ ਬਜਟ ਜਿਹੜਾ ਉਹ ਪੰਜਾਬ ਵਿਧਾਨ ਸਭਾ ਦੇ ਅੰਦਰ 27 ਮਾਰਚ ਨੂੰ ਪਾਸ ਕੀਤਾ ਜਾਊਗਾ। ਧੰਨਵਾਦ ਜੀ। ਯਾਨੀ
ਕੀ ਫੋਕਸ ਸਰ ਰਹਿਣ ਵਾਲਾ ਹੈ ਬਜਟ ਦੇ ਵਿੱਚ? ਕੋਈ ਡਿਸਾਈਡ ਹੋਇਆ ਕਿ
ਜੋ ਵੀ ਫੋਕਸ ਰਹੂਗਾ ਉਹ 26 ਮਾਰਚ ਨੂੰ ਠੀਕ 10 ਵਜੇ ਤੁਹਾਡੇ ਸਾਹਮਣੇ ਆਊਗਾ।
ਅੱਜ ਚੀਮਾ ਜੀ, ਇਸ ਵਾਰ ਜੇ ਆਪਾਂ ਕੇਂਦਰ ਦੇ ਬਜਟ ਦੀ ਗੱਲ ਕਰ ਲਈਏ, ਮਿਡਲ ਕਲਾਸ ਨੂੰ ਬੜਾ ਧਿਆਨ 'ਚ ਰੱਖਿਆ ਗਿਆ ਸੀਗਾ। ਆਪਾਂ ਕਿਹੜੀ ਕਲਾਸ ਨੂੰ ਇਸ ਵਾਰ ਧਿਆਨ 'ਚ ਰੱਖ ਰਹੇ ਹਾਂ ਖਾਸ ਤੌਰ ਤੇ?
ਬਿਲਕੁਲ, ਜਿਹੜੀ ਵੀ ਕਲਾਸ ਦਾ ਧਿਆਨ ਰੱਖਿਆ ਜਾਊਗਾ ਉਹ 26 ਮਾਰਚ ਨੂੰ ਤੁਹਾਨੂੰ ਡਿਸਕਲੋਜ਼ ਕਰਾਂਗੇ।
ਚਲੋ, ਕਲਾਸ ਓਵਰ ਹੀ ਕਰ ਦੋ ਫਿਰ ਤਾਂ।
ਹਾਂਜੀ।
ਜਵਾਬ।